ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਅੱਜ ਅਸੀਂ ਜੋ ਪੈਕ ਬਣਾ ਰਹੇ ਹਾਂ, ਇਸ ਪੈਕ ਦੇ ਨਾਲ ਤੁਹਾਡੇ ਫੇਸ ਤੇ ਬਿਲਕੁਲ ਵੀ ਜੇ ਨਿਖਾਰ ਨਹੀਂ ਹੈ ਤਾਂ ਨਿਖਾਰ ਵੀ ਆਏਗਾ ਤੇ ਗਲੋ ਵੀ ਬਹੁਤ ਹੀ ਆਵੇਗਾ। ਅੱਜ ਸਾਡੀ ਮੇਨ ਚੀਜ਼ ਹੈ ਜੀ, ਆ ਦੇਖੋ ਮਿਲਕ ਪਾਊਡਰ। ਮਿਲਕ ਪਾਊਡਰ ਤਾਂ ਸਾਰਿਆਂ ਦੇ ਘਰ ਵਿੱਚ ਹੀ ਹੁੰਦਾ ਆ, ਜੇ ਨਹੀਂ ਹੈਗਾ ਤਾਂ ਤੁਸੀਂ ਲੈ ਕੇ ਆਓ ਮਿਲਕ ਪਾਊਡਰ। ਇਹਦੇ ਨਾਲ ਤੁਹਾਡੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਨਿਖਾਰ ਤੇ ਗਲੋ ਵੀ। ਇੱਕ ਵਾਰ ਲਗਾਓਗੇ ਨਾ, ਜਿਵੇਂ ਮੈਂ ਪਹਿਲਾਂ ਬੋਲਦੀ ਕਿ ਤੁਸੀਂ ਲਗਾਤਾਰ ਲਗਾਓਗੇ ਫਿਰ ਗਲੋ ਆਏਗਾ ਜਾਂ ਨਿਖਾਰ ਆਵੇਗਾ, ਪਰ ਇਸ ਪੈਕ ਦੇ ਨਾਲ ਤੁਸੀਂ ਲਗਾਓਗੇ ਤਾਂ ਗਲੋ ਤੁਰੰਤ ਹੀ ਆਵੇਗਾ ਤੇ ਨਿਖਾਰ ਵੀ ਬਹੁਤ ਹੀ ਆਵੇਗਾ। ਟੈਨਿੰਗ ਹੋ ਗਈ ਆ, ਕਾਲਾਪਨ ਬਹੁਤ ਆ ਗਿਆ ਤੁਹਾਡੇ ਫੇਸ ਦੇ ਉੱਪਰ, ਉਸ ਨੂੰ ਵੀ ਰਿਮੂਵ ਕਰੇਗਾ, ਸਕਿਨ ਨੂੰ ਬਹੁਤ ਹੀ ਵਾਈਟ ਕਰੇਗਾ ਜੀ ਇਹ ਪੈਕ। ਜੇ ਤੁਸੀਂ ਕਿਤੇ ਵੀ ਜਾਣਾ, ਤੁਸੀਂ ਫੰਕਸ਼ਨ ਤੇ ਜਾਣਾ, ਤੁਰੰਤ ਤੁਸੀਂ ਮਾਰਨਿੰਗ ਇਹ ਪੈਕ ਲਗਾ ਲਓ, ਫਿਰ ਤੁਸੀਂ ਕਿਤੇ ਫੰਕਸ਼ਨ ਤੇ ਜਾ ਵੀ ਸਕਦੇ ਹੋ ਤੇ ਨਿਖਾਰ ਬਹੁਤ ਜ਼ਿਆਦਾ ਆਵੇਗਾ। ਸਾਰੇ ਜਾਣੇ ਤੁਹਾਨੂੰ ਪੁੱਛਣਗੇ ਕਿ ਤੁਸੀਂ ਕੀ ਲਗਾਇਆ ਹੈ। ਇਹ ਤੁਸੀਂ ਪੈਕ ਖੁਦ ਲਗਾਓਗੇ ਫਿਰ ਤੁਸੀਂ ਬੋਲਣਾ ਕਿ ਠੀਕ ਹੀ ਬੋਲ ਰਹੀ ਸੀ, ਕਿ ਮੈਂ ਝੂਠ ਨਹੀਂ ਬੋਲਦੀ। ਤੁਸੀਂ ਇਹ ਪੈਕ ਖੁਦ ਲਗਾ ਕੇ ਦੇਖਣਾ, ਇੱਕ ਵਾਰ ਲਗਾ ਕੇ ਦੇਖਣਾ। ਮਿਲਕ ਪਾਊਡਰ ਨੂੰ ਲੈਣਾ ਹੈਗਾ। ਇੱਕ ਅਸੀਂ ਲਵਾਂਗੇ ਜੀ ਕੌਫੀ, ਆ ਦੇਖੋ, ਇੱਕ ਅਸੀਂ ਕੌਫੀ ਲਵਾਂਗੇ। ਤੀਸਰੀ ਚੀਜ਼ ਅਸੀਂ ਲਵਾਂਗੇ ਜੀ ਦਹੀਂ। ਇਹਨਾਂ ਚੀਜ਼ਾਂ ਦੇ ਨਾਲ ਅਸੀਂ ਬਣਾਵਾਂਗੇ ਜੀ ਪੈਕ ਅੱਜ। ਹਾਂਜੀ, ਆਜੋ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਤੁਸੀਂ ਦੇਖੋ ਮੈਂ ਪੈਕ ਕਿਵੇਂ ਬਣਾ ਰਹੀ ਹਾਂ। ਪਹਿਲਾਂ ਅਸੀਂ ਲਵਾਂਗੇ ਜੀ ਮਿਲਕ ਪਾਊਡਰ। 2 ਚਮਚੇ ਮੈਂਨੇ ਮਿਲਕ ਪਾਊਡਰ ਦੇ ਮੈਂ ਪਾ ਦਿੱਤੇ। ਹੁਣ ਅਸੀਂ ਕੌਫੀ ਪਾਵਾਂਗੇ। 2 ਰੁਪਏ ਦੀ ਹੈ ਪਰ ਰੰਗ ਬਹੁਤ ਨਿਖਾਰਦੀ ਹੈ ਜੀ ਕੌਫੀ। ਇਹ ਕੌਫੀ ਲਿਆ ਕੇ ਤੁਸੀਂ ਘਰ ਵਿੱਚ ਰੱਖੋ। ਹੁਣ ਮੈਂ ਪਾਵਾਂਗੀ ਜੀ ਕਰਡ ਇਹਦੇ ਵਿੱਚ। ਥੋੜਾ ਥੋੜਾ ਕਰਕੇ ਪਾਣਾ ਤੁਸੀਂ, ਇੱਕਦਮ ਨਹੀਂ ਪਾ ਦੇਣਾ ਜ਼ਿਆਦਾ। ਬਹੁਤ ਹੀ ਨਿਖਾਰ ਆਵੇਗਾ ਜਦੋਂ ਤੁਸੀਂ ਖੁਦ ਲਗਾਓਗੇ ਨਾ, ਫਿਰ ਤੁਹਾਨੂੰ ਪਤਾ ਚੱਲਣਾ ਕਿ ਨਿਖਾਰ ਕਿੰਨਾ ਆਇਆ। ਮਿਲਕ ਪਾਊਡਰ ਬਹੁਤ ਹੀ ਵਧੀਆ ਤੁਹਾਡੇ ਫੇਸ ਵਾਸਤੇ, ਫੇਸ ਨੂੰ ਜੀ ਵਾਈਟ ਕਰਦਾ ਹੈ ਮਿਲਕ ਪਾਊਡਰ, ਤੇ ਟੈਨਿੰਗ ਨੂੰ ਵੀ ਰਿਮੂਵ ਕਰਦਾ ਆ। ਜੇ ਤੁਹਾਡੇ ਫੇਸ ਦੇ ਉੱਪਰ ਬਹੁਤ ਟੈਨਿੰਗ ਹੈ ਜਾਂ ਕਾਲਾਪਨ ਆ ਗਿਆ ਆ, ਡਾਰਕ ਸਰਕਲ ਬਣ ਗਏ ਨੇ, ਉਹਨੂੰ ਵੀ ਰਿਮੂਵ ਕਰੇਗਾ। ਇਹ ਤੁਸੀਂ ਡਾਰਕ ਸਰਕਲ ਵਾਸਤੇ ਵੀ ਲਗਾ ਸਕਦੇ ਜੇ। ਜੇ ਤੁਹਾਨੂੰ ਲੱਗ ਰਿਹਾ ਕਿ ਥੋੜਾ ਲਿਕੁਇਡ ਹੋ ਗਿਆ ਜਾਂ ਪਤਲਾ ਹੋ ਗਿਆ ਨਾ ਜਿਵੇਂ, ਤੁਸੀਂ ਹੋਰ ਪਾ ਸਕਦੇ, ਪਰ ਮੈਨੂੰ ਥੋੜਾ ਠੀਕ ਲੱਗ ਰਿਹਾ। ਚਲੋ ਅਸੀਂ ਥੋੜਾ ਪਾ ਹੀ ਲੈਂਦੇ ਹਾਂ, ਫਿਰ ਨਾ ਫੇਸ ਤੇ ਲਗਾਇਆ ਹੋਵੇ ਤੇ ਹੇਠਾਂ ਡਿੱਗਦਾ ਰਹੇ, ਐਵੇਂ ਦਾ ਨਹੀਂ ਬਣਾਉਣਾ ਹੈਗਾ। ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ ਸਾਰੀਆਂ ਚੀਜ਼ਾਂ ਨੂੰ। ਇਹ ਨਹੀਂ ਕਿ ਤੁਸੀਂ ਜਲਦਬਾਜ਼ੀ ਨਾ ਕਰਿਆ ਕਰੋ, ਕੋਈ ਵੀ ਪੈਕ ਜਾਂ ਫੇਸ਼ੀਅਲ ਕਰਦੇ ਜੇ ਨਾ, ਜਲਦਬਾਜ਼ੀ ਨਾ ਕਰਿਆ ਕਰੋ। ਤੇ ਇੱਕ ਤੁਸੀਂ ਆਪਣਾ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਹੀ ਬੈਠਿਆ ਕਰੋ।
ਸਾਰੀਆਂ ਚੀਜ਼ਾਂ ਕੋਲ ਰੱਖ ਕੇ ਹੀ ਬੈਠਿਆ ਕਰੋ ਫੇਸ਼ੀਅਲ ਕਰਨ ਲੱਗੇ ਜਾਂ ਤੁਸੀਂ ਪੈਕ ਲਗਾਉਣ ਲੱਗੇ ਜੀ। ਆਪਣੇ ਹੈਂਡ, ਆਪਣਾ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਹੀ ਬੈਠਿਆ ਕਰੋ ਜੀ। ਤੇ ਤੁਸੀਂ ਆਹ ਪੈਕ ਮੇਰੀਆਂ ਭੈਣਾਂ ਲਗਾ ਕੇ ਦੇਖਣ, ਜੇ ਗਲੋ ਨਾ ਆਇਆ ਤਾਂ ਨਿਖਾਰ ਨਾ ਆਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਿਓ ਕਿ ਸਾਡੇ ਗਲੋ ਨਹੀਂ ਆਇਆ ਜਾਂ ਨਿਖਾਰ ਨਹੀਂ ਆਇਆ। ਪਿਗਮੈਂਟੇਸ਼ਨ ਵੀ ਇਹਦੇ ਨਾਲ ਦੂਰ ਹੋਵੇਗੀ ਜੀ। ਪਿਗਮੈਂਟੇਸ਼ਨ ਤੁਹਾਡੇ ਫੇਸ ਦੇ ਉੱਪਰ ਹੈ, ਉਹ ਵੀ ਦੂਰ ਹੋਏਗੀ। ਕਾਲਾਪਨ ਹੈ ਬਹੁਤ ਜ਼ਿਆਦਾ, ਉਹ ਵੀ ਦੂਰ ਹੋਏਗਾ। ਹੁਣ ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ ਦੱਸ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਆ। ਮੈਂ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ, ਤੁਸੀਂ ਫੇਸ ਤੇ ਲਗਾਉਣਾ। ਤੁਸੀਂ ਇਹ ਨਾ ਸੋਚਣਾ ਕਿ ਹੈਂਡ ਤੇ ਲਗਾ ਰਹੀ ਹੈ ਤੇ ਅਸੀਂ ਵੀ ਹੈਂਡ ਤੇ ਲਗਾਉਣਾ, ਤੁਸੀਂ ਫੇਸ ਤੇ ਲਗਾਉਣਾ ਹੈਗਾ। ਐਵੇਂ ਤੁਸੀਂ ਮਸਾਜ ਕਰੋ, ਕਿੰਨੀ ਸੌਫਟ ਸਕਿਨ ਲੱਗਦੀ, ਤੁਸੀਂ ਖੁਦ ਦੇਖਣਾ। ਜਦੋਂ ਤੁਸੀਂ ਇਹ ਕਰੋਗੇ ਨਾ, ਪੈਕ ਲਗਾਓਗੇ, ਤੁਸੀਂ ਖੁਦ ਦੇਖਣਾ, ਦੇਖੋ ਕਿੰਨੀ ਮਤਲਬ ਸੌਫਟ ਜਿਹੀ ਲੱਗਣ ਡਿਆ ਨਾ ਇਹ, ਮਤਲਬ ਮੈਨੂੰ ਲੱਗਣ ਡਿਆ। ਜਦੋਂ ਤੁਸੀਂ ਲਗਾਓਗੇ ਨਾ, ਤੁਹਾਨੂੰ ਖੁਦ ਵੀ ਲੱਗੇਗਾ। ਮਿਲਕ ਪਾਊਡਰ ਦੇ ਨਾਲ ਬਹੁਤ ਸਕਿਨ ਸੌਫਟ ਹੁੰਦੀ ਆ। ਐਂਟੀ ਏਜਿੰਗ ਵਾਸਤੇ ਬਹੁਤ ਹੀ ਵਧੀਆ ਹੈ ਜੀ। ਜਿਨ੍ਹਾਂ ਦੇ ਰਿੰਕਲ ਵਗੈਰਾ ਬਹੁਤ ਜ਼ਿਆਦਾ ਪੈ ਗਏ ਨੇ ਨਾ, ਜਾਂ ਸਕਿਨ ਵੀ ਬਹੁਤ ਲੂਜ਼ ਹੋ ਗਈ ਆ, ਤੇ ਬਹੁਤ ਵਧੀਆ ਆ ਐਂਟੀ ਏਜਿੰਗ ਵਾਸਤੇ ਵੀ। ਤੁਸੀਂ ਵੀਕ ਦੇ ਵਿੱਚ ਤਿੰਨ ਵਾਰ ਵੀ ਲਗਾ ਸਕਦੇ ਜੇ, ਚਾਰ ਵਾਰ ਵੀ, ਜਿੰਨੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਲਗਾ ਸਕਦੇ ਜੇ ਤੁਸੀਂ। ਜਿਹੜੀ ਚੀਜ਼ ਮੈਂ ਖੁਦ ਲਗਾ ਰਹੀ, ਮੈਂ ਉਹੀ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਮੈਨੂੰ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਫਿਰ ਵੀ ਪੈਚ ਟੈਸਟ ਕਰਕੇ ਹੀ ਲਗਾਉਣਾ ਕੋਈ ਵੀ ਚੀਜ਼ ਲਗਾਉਂਦੇ ਜੇ ਤਾਂ। ਪਹਿਲੀ ਵਾਰ ਕੋਈ ਲਗਾ ਰਹੇ ਤਾਂ ਫਿਰ ਵੀ ਪੈਚ ਟੈਸਟ ਕਰ ਲਿਆ ਕਰੋ ਤੁਸੀਂ। ਇਹ ਨਾ ਹੋਵੇ ਕਿ ਤੁਹਾਨੂੰ ਫਿਰ ਹੈ ਨਾ ਕੋਈ ਨੁਕਸਾਨ ਹੋਵੇ ਤੁਹਾਡੇ ਫੇਸ ਦੇ ਉੱਪਰ। ਪਹਿਲਾਂ ਚੈੱਕ ਕਰ ਲਿਆ ਕਰੋ ਕਿ ਸਾਨੂੰ ਇਹ ਸੂਟ ਕਰਦੀ ਹੈ। ਕਿਸੇ ਵੀ ਜਗ੍ਹਾ ਤੇ ਲਗਾ ਕੇ, ਗਰਦਨ ਤੇ ਲਗਾ ਕੇ ਕਰ ਲਿਆ ਕਰੋ। ਐਵੇਂ ਤੁਸੀਂ 2 ਮਿੰਟ ਦੀ ਮਸਾਜ ਦੇ ਦਿਓ ਆਪਣੇ ਫੇਸ ਨੂੰ। ਪਹਿਲਾਂ ਫੇਸ ਵਾਸ਼ ਕਰਨਾ, ਫੇਸ ਵਾਸ਼ ਦੇ ਨਾਲ ਜੋ ਵੀ ਤੁਹਾਡੀ ਸਕਿਨ ਟਾਈਪ ਹੈ ਉਸ ਦੇ ਅਕੋਰਡਿੰਗ ਕਰਨਾ ਹੈਗਾ। ਇਹ ਨਹੀਂ ਕਿ ਤੁਸੀਂ ਡਰਾਈ ਵਾਲੇ ਤੇ ਆਇਲੀ ਸਕਿਨ ਹੀ ਵਾਲਾ ਫੇਸ ਵਾਸ਼ ਕਰੀ ਜਾਓ, ਇੱਦਾਂ ਨਹੀਂ ਕਰਨਾ ਹੈਗਾ। ਆਪਣੀ ਸਕਿਨ ਨੂੰ ਪਹਿਲਾਂ ਦੇਖੋ ਕਿਹੜੀ ਸਕਿਨ ਹੈ ਤੁਹਾਡੀ, ਸਕਿਨ ਦੇ ਟਾਈਪ ਹੀ ਫੇਸ ਵਾਸ਼ ਯੂਜ਼ ਕਰਿਆ ਕਰੋ। ਫਿਰ ਕੱਚੇ ਦੁੱਧ ਨਾਲ ਕਲੀਨ ਕਰ ਲਿਓ ਚੰਗੀ ਤਰ੍ਹਾਂ ਫੇਸ ਨੂੰ। ਜੋ ਗੰਦਗੀ ਵਗੈਰਾ ਕੱਚਾ ਦੁੱਧ ਰਿਮੂਵ ਕਰ ਦੇਗਾ ਓਪਨ ਪੋਰਸ ਦੇ ਵਿੱਚੋਂ, ਬਿਲਕੁਲ ਕਲੀਅਰ ਤੇ ਫੇਅਰ ਸਕਿਨ ਤੁਹਾਡੀ ਹੋ ਜਾਏਗੀ। ਫਿਰ ਹੀ ਤੁਸੀਂ ਪੈਕ ਲਗਾਉਣਾ। ਖੁਦ ਕਰਕੇ ਦੇਖੋਗੇ ਫਿਰ ਹੀ ਰਿਜ਼ਲਟ ਤੁਹਾਨੂੰ ਪਤਾ ਲੱਗੇਗਾ ਜੀ। ਇੱਦਾਂ ਤੁਸੀਂ 2 ਮਿੰਟ ਦੀ ਮਸਾਜ ਦੇ ਕੇ ਫਿਰ ਇਹਦੇ ਉੱਪਰ ਇੱਕ ਲੇਅਰ ਲਗਾ ਕੇ 15 ਮਿੰਟ ਵਾਸਤੇ ਤੁਸੀਂ ਇਹਨੂੰ ਛੱਡ ਦਿਓ, ਆਪਣੇ ਫੇਸ ਨੂੰ ਰੈਸਟ ਦਿਓ। ਤੇ ਜਿਵੇਂ ਮੈਂ ਬੋਲਦੀ ਕਿ ਸ਼ਾਮ ਨੂੰ ਲਗਾਇਆ ਕਰੋ, ਅੱਗੇ ਤੁਹਾਡੀ ਮਰਜ਼ੀ ਹੈ ਜੀ, ਪਰ ਮੈਂ ਤਾਂ ਸਹੀ ਸਲਾਹ ਦੇਵਾਂਗੀ ਕਿ ਤੁਸੀਂ ਸ਼ਾਮ ਨੂੰ ਲਗਾਓ। ਸ਼ਾਮ ਨੂੰ ਬਹੁਤ ਹੀ ਵਧੀਆ ਰਿਜ਼ਲਟ ਆਵੇਗਾ। ਜਦੋਂ ਤੁਸੀਂ ਮਾਰਨਿੰਗ ਉੱਠੋਗੇ ਤਾਂ ਤੁਹਾਨੂੰ ਖੁਦ ਆਪ ਰਿਜ਼ਲਟ ਆਵੇਗਾ ਕਿ ਕਿੰਨਾ ਵਧੀਆ ਗਲੋ ਤੇ ਨਿਖਾਰ ਤੁਹਾਡੇ ਫੇਸ ਦੇ ਉੱਪਰ। ਤੁਸੀਂ ਆਪ ਹੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿੰਨਾ ਗਲੋ ਤੇ ਨਿਖਾਰ ਆਇਆ ਵਾ। ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਂਦਾ। ਤੁਸੀਂ ਸ਼ਾਮ ਨੂੰ ਹੀ ਪੈਕ ਜਾਂ ਫੇਸ਼ੀਅਲ ਕਰਦੇ ਹੋ, ਸ਼ਾਮ ਨੂੰ ਹੀ ਕਰਿਆ ਕਰੋ।
ਸਾਰੀਆਂ ਚੀਜ਼ਾਂ ਨੂੰ ਕੋਲ ਰੱਖ ਕੇ ਫਿਰ ਹੀ ਕਰਨ ਬੈਠਿਆ ਕਰੋ। ਇਹ ਨਹੀਂ ਕਿ ਤੁਸੀਂ ਇੱਕ ਸਟੈਪ ਕੀਤਾ ਤੇ ਦੂਸਰਾ ਸਟੈਪ ਅਸੀਂ ਲੱਭਦੇ ਫਿਰੀਏ ਕਿ ਕਿਹੜਾ ਕਰਨਾ, ਕਿਹੜਾ ਨਹੀਂ ਕਰਨਾ, ਠੀਕ ਹੈ ਨਾ? ਜਿਹੜੀ ਵੀ ਤੁਸੀਂ ਫੇਸ਼ੀਅਲ ਕਰਨੀ ਆ ਜਾਂ ਸਾਰੇ ਸਟੈਪ ਕਰਨੇ ਹੈ ਨਾ, ਜੋ ਵੀ ਤੁਸੀਂ ਆਪਣੇ ਕੋਲ ਸਾਰੀਆਂ ਚੀਜ਼ਾਂ ਰੱਖ ਕੇ ਫਿਰ ਹੀ ਕਰਿਆ ਕਰੋ। ਫਿਰ ਹੀ ਤੁਹਾਨੂੰ ਦੇਖਿਓ ਕਿੰਨਾ ਗਲੋ। ਤੇ ਬਹੁਤ ਹੀ ਥੋੜ੍ਹਾ ਟਾਈਮ ਲਾ ਕੇ ਕਰਿਆ ਕਰੋ, ਜਲਦਬਾਜ਼ੀ ਨਾ ਕਰਿਆ ਕਰੋ। ਥੋੜ੍ਹਾ ਟਾਈਮ ਲਾ ਕੇ ਸੌਫਟ ਹੱਥਾਂ ਦੇ ਨਾਲ, ਲਾਈਟ ਹੈਂਡ ਦੇ ਨਾਲ ਕਰਨਾ, ਰਗੜਾ ਰਗੜੀ ਨਹੀਂ ਕਰਨੀ। ਕੋਈ ਇਹ ਨਹੀਂ ਕਿ ਰਗੜਨ ਦੇ ਨਾਲ ਸਾਡੀ ਸਕਿਨ ਤੇ ਗਲੋ ਆ ਜਾਏਗਾ, ਨਹੀਂ, ਸਕਿਨ ਖਰਾਬ ਹੋਏਗੀ, ਡੈਮੇਜ ਹੋਏਗੀ। ਤੁਸੀਂ ਰਗੜਾ ਰਗੜੀ ਨਹੀਂ ਕਰਨੀ, ਸੌਫਟ ਹੱਥਾਂ ਦੇ ਨਾਲ ਹੀ ਕੋਈ ਪੈਕ ਲਗਾਇਆ ਕਰੋ, ਉਤਾਰਿਆ ਕਰੋ ਸੌਫਟ ਹੱਥਾਂ ਦੇ ਨਾਲ ਹੀ। ਜ਼ਿਆਦਾ ਰਗੜਨ ਨਾਲ ਗਲੋ ਨਹੀਂ ਆ ਜਾਣਾ ਜ਼ਿਆਦਾ ਕਿ ਸਕਿਨ ਸਾਡੀ ਵਾਈਟ ਹੋ ਜਾਣੀ ਹੈ, ਖਰਾਬ ਹੀ ਹੋਵੇਗੀ ਸਕਿਨ ਸਾਡੀ। ਤੁਸੀਂ ਰਗੜਾ ਰਗੜੀ ਨਹੀਂ ਕਰਨੀ ਹੈਗੀ। ਇਵੇਂ ਤੁਸੀਂ 15 ਮਿੰਟ ਲਗਾ ਕੇ, ਜਿਵੇਂ ਮੈਂ ਬੋਲਦੀ, ਥੋੜ੍ਹੇ ਹੱਥਾਂ ਨੂੰ ਗਿੱਲਾ ਕਰਕੇ, ਡਾਇਰੈਕਟ ਵਾਸ਼ ਨਹੀਂ ਕਰਨਾ ਕੋਈ ਪੈਕ ਲਗਾ ਕੇ। ਥੋੜ੍ਹਾ ਹੱਥਾਂ ਨੂੰ ਗਿੱਲਾ ਕਰ ਲਓ, ਥੋੜ੍ਹਾ ਆਪਣੇ ਫੇਸ ਦੇ ਉੱਪਰ ਵੀ ਪਾਣੀ ਨਾਲ ਥੋੜ੍ਹਾ ਗਿੱਲਾ ਕਰ ਲਓ ਫੇਸ ਨੂੰ ਵੀ। 2 ਮਿੰਟ ਦੀ ਮਸਾਜ ਦੇ ਕੇ ਪਾਣੀ ਨਾਲ ਤੁਸੀਂ, ਠੰਡੇ ਨਾਲ ਤੁਸੀਂ ਫੇਸ ਨੂੰ ਵਾਸ਼ ਕਰ ਲਓ। ਬਾਅਦ ਵਿੱਚ ਤੁਸੀਂ ਕੋਈ ਵੀ ਚੀਜ਼ ਲਗਾਉਣੀ ਹੈ, ਜਾਂ ਤੁਸੀਂ ਕੋਈ ਕਰੀਮ ਲਗਾਉਂਦੇ, ਜਾਂ ਜੋ ਮੈਂ ਕਰੀਮ ਬਣਾ ਕੇ ਤੁਹਾਨੂੰ ਦੱਸੀ ਹੋਈ ਆ, ਜਾਂ ਤੁਸੀਂ ਸਿਰਮ ਲਗਾ ਸਕਦੇ ਜੇ, ਮੁਲੇਠੀ ਸਿਰਮ ਜੋ ਮੈਂ ਤੁਹਾਨੂੰ ਕੱਲ੍ਹ ਵੀਡੀਓ 'ਚ ਦੱਸਿਆ ਹੋਇਆ, ਉਹ ਵੀ ਤੁਸੀਂ ਲਗਾ ਕੇ 2 ਮਿੰਟ ਦੀ ਮਸਾਜ ਦੇ ਕੇ ਉੱਪਰ ਨੂੰ ਮਸਾਜ ਕਰਨੀ ਹੈ, ਨੀਚੇ ਨੂੰ ਆਪਣੀ ਸਕਿਨ ਨੂੰ ਨਹੀਂ ਲੈ ਕੇ ਆਉਣਾ। ਉੱਪਰ ਨੂੰ ਮਸਾਜ ਕਰਦੇ ਹੁੰਦੇ ਨਾ, ਉੱਪਰ ਨੂੰ ਮਸਾਜ ਕਰਨੀ ਅਸੀਂ, ਨੀਚੇ ਨੂੰ ਨਹੀਂ ਲੈ ਕੇ ਆਉਣਾ ਖਿੱਚ ਕੇ ਆਪਣੀ ਸਕਿਨ ਨੂੰ, ਠੀਕ ਹੈ? ਉਹ ਲਟਕ ਜਾਏਗੀ, ਡਬਲ ਚਿਨ ਬਣ ਜਾਏਗੀ ਫਿਰ ਤੁਹਾਡੀ। ਤਾਂ ਉੱਪਰ ਨੂੰ ਮਸਾਜ ਕਰਕੇ ਚੰਗੀ ਤਰ੍ਹਾਂ ਆਪਣੇ, ਤਾਂ ਫਿਰ ਤੁਸੀਂ ਸੌਂ ਜਾਓ, ਤਾਂ ਫਿਰ ਮਾਰਨਿੰਗ ਦੇਖਿਓ ਕਿੰਨਾ ਗਲੋ ਤੇ ਨਿਖਾਰ ਬਹੁਤ ਹੀ ਜ਼ਿਆਦਾ। ਇਸ ਪੈਕ ਦੇ ਨਾਲ ਤਾਂ ਨਿਖਾਰ ਤੁਰੰਤ ਹੀ ਆਉਂਦਾ ਹੈ ਜੀ। ਜਿਵੇਂ ਮੈਂ ਅੱਗੇ ਬੋਲਦੀ ਹਾਂ ਨਾ, ਪੈਕ ਤੁਸੀਂ ਲਗਾਓ ਪਰ ਲਗਾਤਾਰ ਲਗਾਓ, ਫਿਰ ਆਏਗਾ। ਪਰ ਇਸ ਪੈਕ ਦੇ ਨਾਲ ਤੁਸੀਂ ਨਿਖਾਰ ਤੇ ਗਲੋ ਖੁਦ ਹੀ ਦੇਖੋਗੇ। 2 ਰੁਪਏ ਦੀ ਕੌਫੀ ਆ, 5-10 ਰੁਪਏ ਦਾ ਸਾਡਾ ਮਿਲਕ ਪਾਊਡਰ ਹੈ, ਦਹੀਂ ਸਾਡੇ ਘਰ ਵਿੱਚ ਹੁੰਦਾ, ਨੈਚੁਰਲ ਚੀਜ਼ਾਂ ਨੇ, ਕੋਈ ਸਾਈਡ ਇਫੈਕਟ ਨਹੀਂ ਹੋਗਾ ਤੁਹਾਡੇ ਫੇਸ ਦੇ ਉੱਪਰ। ਤੁਸੀਂ ਲਗਾ ਕੇ ਖੁਦ ਰਿਜ਼ਲਟ ਦੇਖ ਲਿਓ। ਤੇ ਜੋ ਵੀ ਵੀਡੀਓ ਦੇਖ ਰਿਹਾ ਜੀ, ਲਾਈਕ, ਸਬਸਕ੍ਰਾਈਬ ਔਰ ਪਲੀਜ਼ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।